ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਬਣਾਵਾਂਗੇ ਕਰੇਲੇ। ਇਹ ਕਰੇਲੇ ਜਿਹੜੇ ਆਮ ਕਰੇਲੇ ਨਹੀਂ ਹੈਗੇ, ਇਹ ਹੈਗੇ ਇਹਨੂੰ ਕਹਿ ਦਿੰਦੇ ਜੰਗਲੀ ਕਰੇਲੇ, ਸਾਡੇ ਵੱਲ ਕਹਿ ਦਿੰਦੇ ਬਣਸੂ ਕਰੇਲੇ। ਇਹ ਬੜੇ ਹੀ ਗੁਣਕਾਰੀ ਹੁੰਦੇ ਨੇ ਜੀ। ਇਹ ਸ਼ੂਗਰ ਦੇ ਮਰੀਜ਼ਾਂ ਵਾਸਤੇ ਬਹੁਤ ਵਧੀਆ ਸਾਬਤ ਹੁੰਦੇ ਜੀ। ਇਹ ਬਣਾਉਣੇ ਵਾਸਤੇ ਆਪਾਂ ਲਵਾਂਗੇ, ਜਿੰਨੇ ਆਪਾਂ ਕਰੇਲੇ ਲਏ ਉਸੇ ਹਿਸਾਬ ਨਾਲ ਆਪਾਂ ਪਿਆਜ਼ ਕੱਟਾਂਗੇ, ਉਸੇ ਹਿਸਾਬ ਨਾਲ ਆਪਾਂ ਟਮਾਟਰ ਲਵਾਂਗੇ, ਮਿਰਚਾਂ, ਹਲਦੀ, ਲੂਣ। ਹਾਂਜੀ, ਜਿਹੜੇ ਸਾਡੇ ਕਰੇਲੇ ਆ ਉਹ ਆਪਾਂ ਕੱਟ ਲਏ ਇਸ ਤਰੀਕੇ ਨਾਲ। ਇਹਨਾਂ ਨੂੰ ਛਿੱਲਣ ਦੀ ਲੋੜ ਨਹੀਂ ਪੈਂਦੀ, ਇੱਦਾਂ ਹੀ ਬਣਾਈ ਦੇ ਆ ਜੀ। ਅਤੇ ਬਾਕੀ ਆਪਾਂ ਤੜਕਾ ਲਾਵਾਂਗੇ। ਹਾਂਜੀ, ਜਿਹੜਾ ਸਾਡਾ ਤੇਲ ਆ ਗਰਮ ਹੋ ਚੁੱਕਾ। ਹੁਣ ਇਹਦੇ ਵਿੱਚ ਆਪਾਂ ਪਿਆਜ਼ ਅਤੇ ਹਰੀਆਂ ਮਿਰਚਾਂ ਪਾ ਦੇਵਾਂਗੇ। ਥੋੜ੍ਹੀ ਦੇਰ ਪਿਆਜ਼ ਪਿਆਜ਼ ਪੱਕਣ ਤੋਂ ਬਾਅਦ ਆਪਾਂ ਪਾ ਦੇਵਾਂਗੇ ਹਲਦੀ ਅਤੇ ਵਿੱਚੇ ਪਾ ਦੇਵਾਂਗੇ ਲੂਣ। ਵਿੱਚੇ ਪਾ ਦੇਵਾਂਗੇ ਟਮਾਟਰ। ਇਹਨੂੰ ਥੋੜ੍ਹੀ ਦੇਰ ਪਕਾਉਣ ਤੋਂ ਬਾਅਦ ਆਪਾਂ ਪਾਵਾਂਗੇ ਕਰੇਲੇ। ਇਹਨਾਂ ਕਰੇਲਿਆਂ ਨੂੰ ਆਪਾਂ ਜ਼ਿਆਦਾ ਪਕਾਉਣਾ ਨਹੀਂ ਹੈ, ਇਹਨੂੰ ਹਲਕਾ ਕੱਚਾ ਰੱਖਣਾ, ਕਿਉਂਕਿ ਜੇ ਆਪਾਂ ਜ਼ਿਆਦਾ ਪਕਾ ਦਿੰਦੇ ਹਾਂ ਤਾਂ ਇਹਦਾ ਜਿਹੜਾ ਵਿੱਚ ਗੁਣ ਆ ਉਹ ਸਾਰੇ ਖਤਮ ਹੋ ਜਾਂਦੇ ਨੇ। ਹਾਂਜੀ, ਹੁਣ ਆਪਾਂ ਜਿਹੜਾ ਕਰੇਲੇ ਪਾਤੇ ਆ, ਇਹਨੂੰ ਹਲਕਾ ਜਿਹਾ ਛੇੜਾ ਦੇਵਾਂਗੇ ਅਤੇ ਥੋੜ੍ਹੀ ਦੇਰ ਵਾਸਤੇ ਪੱਕਣ ਵਾਸਤੇ ਛੱਡ ਦੇਵਾਂਗੇ। ਇਹਨਾਂ ਨੂੰ ਆਪਾਂ ਜ਼ਿਆਦਾ ਪਕਾਉਣਾ ਨਹੀਂ ਹੈਗਾ, ਬਸ ਹਲਕੇ ਕੱਚੇ ਰੱਖਣੇ ਆ, ਕਿਉਂਕਿ ਇਹ ਤਾਂ ਹੀ ਫਾਇਦਾ ਦਿੰਦੇ ਆ ਜੀ। ਕਿਉਂਕਿ ਜਿਹੜੇ ਇਹ ਕਰੇਲੇ ਆ, ਇਹ ਆਮ ਕਰੇਲੇ ਨਹੀਂ ਹੈਗੇ, ਇਹ ਹੈਗੇ ਆ ਜੀ ਜਿਹੜੇ ਵਣ ਵਿੱਚ ਹੁੰਦੇ ਆਪਣੇ ਆਪ ਹੀ ਕੁਦਰਤੀ ਤੌਰ 'ਤੇ। ਜੇ ਮੰਨ ਲਓ ਆਪਾਂ ਲੈਣੇ ਆ ਬਾਜ਼ਾਰ ਵਿੱਚੋਂ, ਬਹੁਤ ਘੱਟ ਮਿਲਦੇ ਆ ਇਹ। ਆਪਾਂ ਜਿੱਦਾਂ ਆਪਾਂ ਅਨੰਦਪੁਰ ਸਾਹਿਬ ਜਾਈਏ, ਉੱਧਰ ਖੂਹੀ ਅੱਡੇ 'ਤੇ ਜਾਂ ਕਲਮਾਂ ਦੇ ਮੋੜ, ਛੋਟੇ ਛੋਟੇ ਬੱਚੇ ਜਿਹੜੇ ਨਾ ਜੀ, ਉਹ ਤੁਹਾਨੂੰ ਵੇਚਦੇ ਰੋਡ ਦੇ ਉੱਪਰ ਕਿਨਾਰੇ 'ਤੇ ਦਿਖ ਜਾਣਗੇ ਅਤੇ ਉਹਨਾਂ ਕੋਲ ਮਿਲਦੇ ਆ ਜੀ। ਇਹ ਦੋ ਤਰ੍ਹਾਂ ਦੇ ਹੁੰਦੇ, ਇੱਕ ਹੁੰਦੇ ਜੀ ਜਿਹੜੇ ਆਪਾਂ ਬਣਾਏ ਆ ਅੱਜ, ਇੱਕ ਹੁੰਦੇ ਥੋੜ੍ਹੇ ਜਿਹੇ ਉਹਦੇ ਵਿੱਚ ਜਿੱਦਾਂ ਜੱਤ ਵਗੈਰਾ ਜਿਹੀ ਹੁੰਦੀ, ਉਹ ਤਾਂ ਬਿਲਕੁਲ ਮਿੱਠੇ ਬਣਦੇ ਆ। ਵੈਸੇ ਤਕਰੀਬਨ ਜਿਹੜੇ ਜ਼ਿਆਦਾ ਵਧੀਆ ਬਣਦੇ, ਇਹੀ ਬਣਦੇ ਆ ਜੀ। ਹਾਂਜੀ, ਜਿਹੜੇ ਸਾਡੇ ਕਰੇਲੇ ਆ ਉਹ ਬਣ ਕੇ ਤਿਆਰ ਹੋ ਚੁੱਕੇ ਹੈ। ਇਹਨਾਂ ਨੂੰ ਇਸ ਤਰੀਕੇ ਨਾਲ ਬਣਾਉਣਾ ਜੀ। ਜੇ ਤੁਹਾਨੂੰ ਮੇਰੀ ਇਹ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ, ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।